ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ ਫਰਿੱਜ ਨੂੰ ਲੈ ਕੇ ਇੱਕ ਬਹੁਤ ਹੀ ਇੰਪੋਰਟੈਂਟ ਤੇ ਹੈਲਪਫੁਲ ਟਿਪ, ਜਿਹੜੀ ਕਿ ਸ਼ਾਇਦ ਸਾਡੇ ਵਿੱਚੋਂ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਏਗੀ, ਕਿਉਂਕਿ ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ। ਤੇ ਮੇਰੀ ਫਰਿੱਜ ਜਿਹੜੀ ਹੈ ਜੀ LG company ਦੀ ਹੈ ਤੇ 190 ਲੀਟਰ ਦੀ ਹੈ। ਆਮ ਘਰਾਂ ਦੇ ਵਿੱਚ ਅਸੀਂ ਇਸ ਨੂੰ ਛੋਟੀਆਂ ਫਰਿੱਜਾਂ ਦੇ ਨਾਮ ਨਾਲ ਜਾਣਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਫਰਿੱਜ ਦਾ ਜਿਹੜਾ ਸੁੱਚ ਆ ਉਹ ਬੰਦ ਕਰ ਦਿਆਂਗੇ ਤੇ ਇਹਦਾ ਪਲੱਗ ਜਿਹੜਾ ਹੈ ਉਹ ਰਿਮੂਵ ਕਰਕੇ ਉੱਪਰ ਰੱਖ ਦਿਆਂਗੇ ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਘੁਮਾ ਲੈਣਾ ਵਾ ਤਾਂ ਕਿ ਸਾਨੂੰ ਆਸਾਨੀ ਹੋ ਜਾਵੇ ਇਹਦੀ ਬੈਕ ਸਾਈਡ ਨੂੰ ਸਾਫ਼ ਕਰਨ ਦੇ ਵਿੱਚ। ਤੇ ਇਹ ਇਸ ਤਰ੍ਹਾਂ ਦੀ ਦਿਖਦੀ ਆ। ਕੋਈ ਵੀ ਫਰਿੱਜ ਜਿਹੜੀ ਬੈਕ ਸਾਈਡ ਤੋਂ ਇਸ ਤਰ੍ਹਾਂ ਦੀ ਆ, ਉਹਦੇ ਬਾਹਰ ਦਾ ਸਿਸਟਮ ਜਿਹੜਾ ਹੈ ਹਰ ਕਿਸੇ ਦੇ ਵਿੱਚ ਇੱਕ ਪਾਣੀ ਵਾਲਾ ਟੈਂਕ ਜਿਹੜਾ ਹੈ ਉਹ ਬਣਿਆ ਹੋਇਆ ਦਿਖਾਈ ਦਿੰਦਾ ਵਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਸਾਨੂੰ ਦਿਖ ਰਿਹਾ ਵਾ। ਤੇ ਕਈ ਵਾਰੀ ਓਵਰਫਲੋ ਹੋ ਜਾਂਦਾ ਹੈ ਤੇ ਅਸੀਂ ਇਸ ਚੀਜ਼ ਦਾ ਧਿਆਨ ਨਹੀਂ ਦਿੰਦੇ। ਓਵਰਫਲੋ ਹੋ ਕੇ ਪਾਣੀ ਜਿਹੜਾ ਹੈ ਉਹ ਕਈ ਵਾਰੀ ਸਾਨੂੰ ਲੱਗਦਾ ਕਿ ਥੱਲੇ ਹੀ ਡਿੱਗ ਰਿਹਾ ਹੈ, ਫਰਸ਼ ਦੇ ਉੱਪਰ ਹੀ ਡਿੱਗ ਰਿਹਾ ਵਾ, ਪਰ ਕਈ ਵਾਰੀ ਉਹ ਕੰਪਰੈਸਰ ਤੇ ਵੀ ਪੈ ਜਾਂਦਾ ਵਾ। ਤਾਂ ਇਸ ਦੇ ਨਾਲ ਸਾਡੀ ਫਰਿੱਜ ਦੇ ਵਿੱਚ ਕਰੰਟ ਆਉਣ ਦੇ ਚਾਂਸ ਆ, ਸ਼ਾਰਟ ਸਰਕਟ ਹੋਣ ਦੇ ਵੀ ਚਾਂਸ ਰਹਿੰਦੇ ਆ। ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਇਹ ਕੰਮ ਕਰੀਏ। ਤਾਂ ਇਸ ਤਰ੍ਹਾਂ ਇਹਦੇ ਦੋਨੇ ਸਾਈਡਾਂ ਦੇ ਉੱਪਰ ਇੱਕ ਨਟ ਲੱਗੇ ਹੁੰਦੇ ਆ, ਉਹ ਆਪਾਂ ਖੋਲ੍ਹ ਲੈਣੇ ਆ ਤੇ ਉਸ ਦੇ ਬਾਅਦ ਇਹਨੂੰ ਆਪਾਂ ਥੋੜ੍ਹਾ ਜਿਹਾ ਜ਼ੋਰ ਲਗਾਵਾਂਗੇ ਤਾਂ ਇਹ ਬਾਹਰ ਆ ਜਾਂਦਾ ਵਾ। ਪਰ ਕਿਉਂਕਿ ਹੁਣ ਇਹ ਪਾਣੀ ਦੇ ਨਾਲ ਬਹੁਤ ਜ਼ਿਆਦਾ ਭਰਿਆ ਹੋਇਆ ਵਾ, ਤਾਂ ਸਭ ਤੋਂ ਪਹਿਲਾਂ ਨਾ ਆਪਾਂ ਇਹਦਾ ਪਾਣੀ ਜਿਹੜਾ ਹੈ ਉਹ ਥੋੜ੍ਹਾ ਜਿਹਾ ਬਾਹਰ ਕੱਢ ਲਵਾਂਗੇ ਕਿਸੇ ਕੌਲੀ ਜਾਂ ਕਿਸੇ ਭਾਂਡੇ ਦੇ ਵਿੱਚ। ਤੁਸੀਂ ਵੈਸੇ ਇਸ ਪਾਣੀ ਨੂੰ ਇਹਨੂੰ ਬਾਹਰ ਕੱਢੇ ਬਿਨਾਂ ਵੀ ਇਹਦਾ ਪਾਣੀ ਜਿਹੜਾ ਹੈ ਉਹ ਰਿਮੂਵ ਕਰ ਸਕਦੇ ਹੋ ਕਿਸੇ ਪਾਈਪ ਦੇ ਨਾਲ, ਪਰ ਜੇਕਰ ਤੁਸੀਂ ਇਹਨੂੰ ਬਾਹਰ ਕੱਢ ਲੈਂਦੇ ਹੋ ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਗੰਦਗੀ ਜਿਹੜੀ ਆ ਉਹ ਜਮ੍ਹਾਂ ਹੋਈ ਆ, ਈਵਨ ਕਿ ਜੈਲਬ ਲੱਗ ਗਈ ਆ ਤੇ ਪਾਣੀ ਦਾ ਤਾਂ ਕਲਰ ਤੁਸੀਂ ਦੇਖ ਕੇ ਸਮਝ ਹੀ ਸਕਦੇ ਹੋ ਕਿ ਕਿੰਨਾ ਗੰਦਾ ਪਾਣੀ ਹੋ ਗਿਆ ਵਾ। ਤਾਂ ਇਹਦੇ ਤੇ ਮੱਛਰ ਵਗੈਰਾ ਬਹੁਤ ਆਸਾਨੀ ਨਾਲ ਪੈਦਾ ਹੋ ਸਕਦੇ ਆ, ਰਹਿ ਸਕਦੇ ਆ। ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਇਹਨੂੰ ਬਾਹਰ ਕੱਢੀਏ ਤੇ ਚੰਗੀ ਤਰ੍ਹਾਂ ਸਾਫ਼ ਕਰੀਏ। ਕਿੰਨੀ ਇਹਦੇ ਵਿੱਚ ਜਲਬ ਲੱਗੀ ਹੋਈ ਹੈ। ਹਾਲਾਂਕਿ ਮੈਂ ਇਹਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸਾਫ਼ ਕਰਦੀ ਰਹਿੰਦੀ ਹਾਂ। ਤਕਰੀਬਨ 6 ਮਹੀਨੇ ਪਹਿਲਾਂ ਹੀ ਮੈਂ ਇਸ ਨੂੰ ਸਾਫ਼ ਕੀਤਾ ਸੀ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਗਰਮੀ ਦੇ ਸੀਜ਼ਨ ਦੇ ਵਿੱਚ ਫਰਿੱਜ ਜਿਹੜੀ ਆ ਉਹ ਬਹੁਤ ਚੱਲਦੀ ਆ ਤੇ ਇਸ ਕਰਕੇ ਸ਼ਾਇਦ ਇਹਦੇ 'ਚ ਇੰਨੀ ਜ਼ਿਆਦਾ ਗੰਦਗੀ ਜਮ੍ਹਾਂ ਹੋ ਗਈ ਆ। ਤਾਂ ਪਾਣੀ ਨੂੰ ਤੁਸੀਂ ਕਿਸੇ ਓਪਨ ਏਰੀਏ ਦੇ ਵਿੱਚ ਡੋਲ੍ਹ ਦੇਣਾ ਹੈ, ਅੰਦਰ ਨਾ ਡੋਲ੍ਹਿਓ ਕਿਉਂਕਿ ਇਹ 'ਚ ਬਹੁਤ ਜ਼ਿਆਦਾ ਜਲਬ ਸੀ। ਤਾਂ ਮੈਂ ਇਹਨੂੰ ਬਾਹਰ ਹੀ ਰੱਖ ਲਿਆ ਵਾ ਸਾਫ਼ ਕਰਨ ਦੇ ਲਈ। ਤੇ ਉਸ ਦੇ ਬਾਅਦ ਇਸ ਤਰ੍ਹਾਂ ਨਾ ਇੱਕ ਵੇਸਟ ਬਰੱਸ਼ ਲੈ ਕੇ ਪਲੇਨ ਹੀ, ਇਹਦੇ ਵਿੱਚ ਕੋਈ ਮੈਂ ਸਾਬਣ ਸਰਫ ਨਹੀਂ ਐਡ ਕੀਤਾ। ਪਹਿਲਾਂ ਤੁਸੀਂ ਇਹਨੂੰ ਪਲੇਨ ਹੀ ਸਾਫ਼ ਕਰ ਲੈਣਾ ਬਰੱਸ਼ ਦੇ ਨਾਲ ਤੇ ਉਸ ਦੇ ਬਾਅਦ ਨਾਰਮਲ ਪਾਣੀ ਦੇ ਨਾਲ ਵਾਸ਼ ਕਰ ਲੈਣਾ ਵਾ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਡਿਟਰਜੈਂਟ ਪਾ ਕੇ ਜਾਂ ਲਿਕੁਇਡ ਸੋਪ ਲੈ ਲਓ ਜਾਂ ਫਿਰ ਤੁਸੀਂ ਭਾਂਡੇ ਮਾਂਜਣ ਵਾਲਾ ਸੋਪ ਲੈ ਲਓ, ਕੋਈ ਵੀ ਲੈ ਲਓ, ਉਹਦੇ ਨਾਲ ਇਹਨੂੰ ਕਲੀਨ ਕਰ ਲਓ ਤੇ ਬਹੁਤ ਹੀ ਆਸਾਨੀ ਨਾਲ ਕਲੀਨ ਹੋ ਜਾਂਦਾ। ਨਾਲ ਤਾਂ ਇਹਦੇ 'ਚੋਂ ਗੰਦੀ ਸਮੈਲ ਚਲੀ ਜਾਂਦੀ ਹੈ, ਇਹਦੀ ਜਲਬ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਆ ਤੇ ਜਿੱਥੇ ਜਿੱਥੇ ਵੀ ਇਹਦੇ ਮਿੱਟੀ, ਗੰਦਗੀ ਵਗੈਰਾ ਲੱਗੀ ਹੋਈ ਆ, ਉਹ ਵੀ ਸਾਰੀ ਨਿਕਲ ਜਾਂਦੀ ਆ। ਤੇ ਇਸ ਤਰ੍ਹਾਂ ਬਰੱਸ਼ ਦੇ ਨਾਲ ਨਾ ਇਹ ਪਲਾਸਟਿਕ ਨੂੰ ਸਾਫ਼ ਕਰਨਾ ਬਹੁਤ ਹੀ ਸੌਖਾ ਹੋ ਜਾਂਦਾ ਵਾ। ਜਿੱਥੇ ਸਾਡਾ ਹੱਥ ਨਹੀਂ ਪਹੁੰਚਦਾ, ਉੱਥੇ ਵੀ ਇਹ ਬਰੱਸ਼ ਦੇ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ, ਕਿਉਂਕਿ ਅੰਦਰ ਕਈ ਜਗ੍ਹਾ ਤੇ ਛੋਟੀਆਂ-ਛੋਟੀਆਂ ਥਾਵਾਂ ਤੇ ਹੱਥ ਦੇ ਨਾਲ ਇਹਨੂੰ ਸਾਫ਼ ਨਹੀਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਧੋ ਕੇ ਨਾ ਇਹਨੂੰ ਘੰਟੇ 2 ਘੰਟੇ ਦੀ ਧੁੱਪ ਲਗਵਾ ਦਿਓ ਤਾਂ ਕਿ ਇਹਦੇ ਚੋਂ ਚੰਗੀ ਤਰ੍ਹਾਂ ਨਾਲ ਤਾਂ ਸਾਰੇ ਕੀਟਾਣੂ ਵਗੈਰਾ ਮਰ ਜਾਣ, ਇਹਦੀ ਸਮੈਲ ਚਲੀ ਜਾਵੇ। ਜਾਂ ਫਿਰ ਜੇਕਰ ਤੁਹਾਡੇ ਕੋਲ ਟਾਈਮ ਨਾ ਹੋਵੇ ਤਾਂ ਤੁਸੀਂ ਇਹਨੂੰ ਕੱਪੜੇ ਦੇ ਨਾਲ ਹੀ ਸੁਕਾ ਕੇ ਫਿੱਟ ਕਰ ਸਕਦੇ ਹੋ। ਤੇ ਫਿਰ ਆਪਾਂ ਇਸ ਤਰ੍ਹਾਂ ਇਹਨੂੰ ਦੁਬਾਰਾ ਫਿੱਟ ਕਰ ਦਾਂਗੇ। ਇਹਦੀ ਪਾਈਪ ਜਿਹੜੀ ਆ ਪਾਣੀ ਵਾਲੀ, ਉਹਨੂੰ ਤੁਸੀਂ ਅੱਗੇ ਕਰਨਾ ਵਾ, ਥੋੜ੍ਹਾ ਜਿਹਾ ਪਲਾਸਟਿਕ ਨੂੰ ਪ੍ਰੈਸ ਕਰਨਾ ਤੇ ਪਾਈਪ ਨੂੰ ਅੱਗੇ ਖਿੱਚ ਲੈਣਾ ਤੇ ਬਹੁਤ ਹੀ ਆਸਾਨੀ ਦੇ ਨਾਲ ਇਹ ਫਿੱਟ ਹੋ ਜਾਂਦਾ ਵਾ। ਤੇ ਉਸ ਦੇ ਬਾਅਦ ਇਹਦੇ ਜਿਹੜੇ ਦੋਨੇ ਸਾਈਡਾਂ ਵਾਲੇ ਨਟ ਆ, ਉਹ ਆਪਾਂ ਕੱਸ ਦਿਆਂਗੇ। ਇਹ ਕੰਮ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ, ਬਹੁਤ ਹੀ ਆਸਾਨ ਜਿਹਾ ਕੰਮ ਹੈ ਤੇ ਇਹ ਬਹੁਤ ਹੀ ਜ਼ਰੂਰੀ ਹੈ ਫਰਿੱਜ ਨੂੰ ਲੰਬੇ ਟਾਈਮ ਤੱਕ ਸਾਫ਼ ਸੁਥਰਾ ਰੱਖਣ ਲਈ, ਲੰਬੇ ਟਾਈਮ ਤੱਕ ਚਲਾਉਣ ਲਈ। ਤੇ ਮੇਰੀ ਫਰਿੱਜ ਲਈ ਨੂੰ ਤਕਰੀਬਨ 7-8 ਸਾਲ ਹੋ ਗਏ ਤੇ ਬਿਲਕੁਲ ਖਰਾਬ ਨਹੀਂ ਹੋਈ। ਤੇ ਇਹ ਕੰਮ ਅਸੀਂ ਇਹਦਾ ਜਿਹੜਾ ਹਮੇਸ਼ਾ ਕਰਦੇ ਰਹੀਦਾ ਹੈ, ਜਦੋਂ ਵੀ ਟਾਈਮ ਮਿਲੇ ਇਹਨੂੰ ਸਾਫ਼ ਕਰਦੇ ਰਹਿਣਾ ਬਹੁਤ ਜ਼ਰੂਰੀ ਆ। ਤੇ ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦੀ ਫਰਿੱਜ ਹੈਗੀ ਆ ਜਿਹਦੇ ਪਿੱਛੇ ਟੈਂਕ ਬਣਿਆ ਹੋਇਆ ਪਾਣੀ ਵਾਲਾ, ਡੀਫਰੋਜ਼ ਵਾਲਾ, ਤਾਂ ਉਸ ਨੂੰ ਤੁਸੀਂ ਜ਼ਰੂਰ ਸਾਫ਼ ਕਰਿਓ। ਫਿਰ ਆਪਾਂ ਫਰਿੱਜ ਨੂੰ ਔਨ ਕਰ ਦਾਂਗੇ ਤੇ ਬਿਲਕੁਲ ਤੁਹਾਡੀ ਫਰਿੱਜ ਆਵਾਜ਼ ਵੀ ਨਹੀਂ ਕਰੇਗੀ ਤੇ ਬਹੁਤ ਵਧੀਆ ਰਹੇਗੀ। ਕੋਈ ਚੀਜ਼ ਜਿਹੜੀ ਐਕਸਪਲੇਨ ਕਰਨ ਵਾਲੀ ਰਹਿ ਗਈ ਹੋਵੇ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਕਿਉਂਕਿ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹੈ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਡਿਟੇਲਿੰਗ ਦੇ ਵਿੱਚ ਦੱਸ ਸਕਾਂ। ਪਰ ਇਹ ਕੰਮ ਤੁਸੀਂ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ।